ਬਾਹਰ ਬੈਠੇ ਪੰਜਾਬੀਆਂ ਨਾਲ ਦੋਸਤੋ ਕੱਪੜਿਆਂ ਦੇ ਨਾਂ ਤੇ, ਬੂਟਾਂ ਦੇ ਨਾਂ ਤੇ ਬਹੁਤ ਵੱਡੀ ਠੱਗੀ ਹੋ ਰਹੀ ਹੈ ਦੋਸਤੋ। ਕਿਉਂਕਿ ਮੈਨੂੰ ਇੱਕ USA ਚੋਂ ਵੀਰ ਨੇ, ਉਹਦਾ ਨੰਬਰ ਆਪਣੇ ਕੋਲੇ ਬਕਾਇਦਾ ਡਿਟੇਲ ਹੈਗੀ, ਉਹਨੇ ਸਪੈਸ਼ਲ ਮੈਨੂੰ ਕਿਹਾ, ਮੇਰੇ ਕੋਲੇ ਵੌਇਸ ਨੋਟ ਵੀ ਹੈਗਾ ਜੋ ਕਿ ਤੁਹਾਡੇ ਨਾਲ ਮੈਂ ਸ਼ੇਅਰ ਨਹੀਂ ਕਰ ਸਕਦਾ ਕਿਉਂਕਿ ਐਜ਼ ਏ ਸਬੂਤ ਰੱਖਿਆ। ਉਹਨੇ ਕਿਹਾ ਵੀ ਬਾਈ ਜੀ ਸੇਵ ਕਰ ਲਓ, ਮੈਂ ਸੱਚ ਬੋਲ ਰਿਹਾ। ਕਹਿੰਦਾ ਮੇਰੇ ਨਾਲ ਬਹੁਤ ਵੱਡੀ ਠੱਗੀ ਹੋ ਚੁੱਕੀ ਆ ਕੱਪੜੇ ਦੇ ਨਾਂ ਤੇ, ਬੂਟਾਂ ਦੇ ਨਾਂ ਤੇ। ਕਹਿੰਦਾ ਮੈਂ USA 'ਚ ਰਹਿਣਾ ਤੇ ਇੱਥੇ ਕੱਪੜੇ ਬਹੁਤ ਮਹਿੰਗੇ, ਤੇ ਮੈਂ ਸੋਚਿਆ ਯਾਰ ਵੀ ਕੱਪੜੇ ਆਪਾਂ ਇੰਡੀਆ ਤੋਂ ਮੰਗਾ ਲਈਏ। ਤੇ ਮੈਂ ਕਹਿੰਦਾ ਇੱਕ ਦਿਨ ਇੰਸਟਾਗ੍ਰਾਮ ਦੇਖ ਰਿਹਾ ਸੀ, ਇੰਸਟਾਗ੍ਰਾਮ ਤੇ ਉਹਨੂੰ ਇੱਕ ਆਈਡੀ ਟੱਕਰੀ ਮਨਪ੍ਰੀਤ ਸਿੰਘ ਨਾਂ ਦੀ, ਮਨਪ੍ਰੀਤ ਨੈਵਰ ਗਿਵ ਅਪ, ਜਿਹਦੇ 'ਚ ਕੱਪੜੇ ਦਿਸੀ ਜਾਂਦੇ ਆ, ਬੂਟ ਦਿਸੀ ਜਾਂਦੇ। ਇਹਨੇ ਉਹ ਇੰਸਟਾਗ੍ਰਾਮ ਆਈਡੀ ਚੈੱਕ ਕੀਤੀ, ਇਹਨੂੰ ਕੱਪੜੇ ਚੰਗੇ ਲੱਗੇ, ਇਹਨੇ ਉੱਥੋਂ ਕੰਟੈਕਟ ਨੰਬਰ ਲਿਆ, ਉਹਦੇ ਨਾਲ ਗੱਲ ਕੀਤੀ ਮਨਪ੍ਰੀਤ ਨਾਲ, ਬਾਈ ਜੀ ਮੈਨੂੰ ਕੱਪੜੇ ਇਦਾਂ ਦਾ ਚਾਹੀਦੇ ਆ। ਤੇ ਮਨਪ੍ਰੀਤ ਕਹਿੰਦਾ ਬਾਈ ਜੀ ਇਦਾਂ ਕਰ ਵੀ 15 ਤੋਂ 18 ਆਈਟਮਾਂ ਮੰਗਾ ਤੇ ਮੈਂ ਤੈਨੂੰ ਕੁਰੀਅਰ ਫ੍ਰੀ ਕਰ ਦੂੰਗਾ। ਇਹ ਸੋਚਦਾ ਚੱਲ ਯਾਰ ਯਾਰ ਦੋਸਤਾਂ ਨੇ ਵੀ ਲੈਣੇ ਆ, ਠੰਡ ਹੈਗੀ ਆ, ਤੇ ਇਹ ਆਪਦੇ ਯਾਰ ਦੋਸਤਾਂ ਨੂੰ ਵੀ ਇਕੱਠੇ ਕਰ ਲੈਂਦਾ ਤੇ 15-16 ਆਈਟਮਾਂ ਕਰ ਲੈਂਦਾ, ਇਹਨਾਂ ਦਾ ਹੋ ਜਾਂਦੀ ਡੀਲ ਹੋ ਜਾਂਦੀ। ਫਿਰ ਕੀ ਹੁੰਦਾ ਵੀ ਕੁਰੀਅਰ ਦੇ ਬਹਾਨੇ ਹੁਣ ਪੈਸੇ ਤਾਂ ਚਾਹੀਦੇ ਆ। ਮਨਪ੍ਰੀਤ ਕਹਿੰਦਾ ਵੀ ਸੱਜਣਾ ਪੈਸੇ ਪਾ, ਤੁਹਾਡਾ ਕੁਰੀਅਰ ਰੈਡੀ ਹੈ। ਇਹਨਾਂ ਦੇ ਮਨ 'ਚ ਡਾਊਟ ਤਾਂ ਆਉਂਦਾ ਯਾਰ ਵੀ ਐਂ ਕਿਵੇਂ ਪੈਸੇ ਪਾ ਦਈਏ, ਸਾਨੂੰ ਕੋਈ ਸਬੂਤ ਤਾਂ ਦੇ। ਲੈ ਵੀ ਉਹ ਫੇਕ ਆਈਡੀ, ਫੇਕ ਰਸੀਦਾਂ ਭੇਜ ਦਿੰਦਾ। ਫਿਰ ਆਧਾਰ ਕਾਰਡ ਵੀ ਮੰਗਦੇ ਆ ਤੇ ਫੇਕ ਆਧਾਰ ਕਾਰਡ ਭੇਜ ਦਿੰਦਾ। ਆਹ ਦੇਖੋ, ਆਹ ਆਧਾਰ ਕਾਰਡ ਫੇਕ, ਇਹ ਮੈਂ ਤੁਹਾਨੂੰ ਅੱਗੇ ਵਿਖਾਊਂਗਾ ਵੀ ਮੈਂ ਕਿਵੇਂ ਪ੍ਰੂਵ ਕਰੂੰਗਾ ਵੀ ਇਹ ਫੇਕ ਆ। ਆਧਾਰ ਕਾਰਡ ਫੇਕ ਆ, ਮਨਪ੍ਰੀਤ ਸਿੰਘ ਨਾਂ ਦਾ ਆਧਾਰ ਕਾਰਡ ਭੇਜ ਦਿੰਦਾ। ਇਹ ਲੱਗਦਾ ਜੈਨੂਅਨ ਆ ਵੇਖਣ ਨੂੰ, ਫੋਟੋ ਲੱਗੀ ਹੋਈ ਆ, ਸਾਰਾ ਕੁਝ ਜੈਨੂਅਨ ਲੱਗਿਆ। ਉਹਨਾਂ ਨੇ ਕਿਹਾ ਯਾਰ ਬੰਦਾ ਠੀਕ ਲੱਗਦਾ। ਉਹਨਾਂ ਨੇ ਕੀ ਕੀਤਾ ਵੀ ਉਹ ਪੈਸੇ ਉਹਨਾਂ ਨੂੰ ਪਾ ਦਿੰਦਾ। 2 ਦਿਨਾਂ ਬਾਅਦ ਮਨਪ੍ਰੀਤ ਕਾਲ ਵੀ ਕਰਦਾ ਉਹ ਵੀਰ ਨੂੰ ਵੀ ਬਾਈ ਜੀ ਤੇਰਾ ਕੁਰੀਅਰ ਅਸੀਂ ਭੇਜਤਾ, ਠੀਕ ਹੈ ਕਿ ਨਹੀਂ, ਬਾਕੀ ਤੈਨੂੰ ਕਾਲ ਆਊਗੀ ਇੱਦਾਂ ਦਾ ਕਰਕੇ ਤੂੰ ਆਪਦਾ ਵੀ ਸੈੱਟ ਕਰ ਲਈ। ਉਹ ਕਹਿੰਦਾ ਠੀਕ ਹੈ। ਫਿਰ ਕੀ ਹੁੰਦਾ ਵੀ ਇਹਨਾਂ ਦਾ ਬੰਦਾ, ਕੁਰੀਅਰ ਦਾ ਬੰਦਾ, ਇਹਨਾਂ ਦਾ ਹੀ ਮੁਲਾਜ਼ਮ ਹੁੰਦਾ ਜੋ ਕਿ ਇਹਨਾਂ ਨੇ ਸੈੱਟ ਕੀਤਾ ਹੁੰਦਾ, ਉਹ ਉਹਨੂੰ ਫੋਨ ਕਰਦਾ ਆਪਣੇ USA ਵਾਲੇ ਬੰਦੇ ਨੂੰ ਵੀ ਬਾਈ ਜੀ ਤੇਰਾ ਕੁਰੀਅਰ ਆ ਗਿਆ ਤੇ ਇੱਦਾਂ ਇੱਦਾਂ ਕਰਕੇ ਨਾ ਬਾਰਕੋਡ ਨਹੀਂ ਮੈਚ ਹੋ ਰਿਹਾ ਤੇ ਰੈਫਰੈਂਸ ਨੰਬਰ ਵਗੈਰਾ ਦੇ ਸਾਨੂੰ ਤੇ ਇੱਕ ਆਪਦੀ ਰਸੀਦ ਦੇ ਯਾਰ ਵੀ ਜਿਹੜੇ ਤੂੰ ਪੈਸੇ ਇੱਧਰ ਭੇਜੇ ਆ ਵੀ ਉਹ ਬੈਂਕ ਡਿਟੇਲ ਦੇ ਦੇ ਸਾਨੂੰ। ਤੇ ਉਹ ਇਦਾਂ ਹੀ ਕਰਦਾ, ਬੈਂਕ ਡਿਟੇਲ ਵਗੈਰਾ ਇਹਨਾਂ ਨੂੰ ਦੇ ਦਿੰਦਾ, ਰੈਫਰੈਂਸ ਨੰਬਰ ਦੇ ਦਿੰਦਾ। ਪਰ ਫਿਰ ਇਹ ਕਹਿ ਦਿੰਦੇ ਆ, ਕੁਰੀਅਰ ਵਾਲਾ ਕਹਿ ਦਿੰਦਾ ਬਾਈ ਜੀ ਬਾਰਕੋਡ ਮੈਚ ਨਹੀਂ ਕਰਦਾ, ਤੂੰ ਇਦਾਂ ਕਰ, ਤੂੰ ਜਿਹੜੇ ਪੇਮੈਂਟ ਜਿੰਨੀ ਇਹਦੇ ਤੇ ਲਿਖੀ ਆ ਤੂੰ ਸਾਨੂੰ ਇੱਕ ਵਾਰ ਦੁਬਾਰਾ ਪਾ ਦੇ ਇੱਧਰੋਂ, ਜਦੋਂ ਬਾਰਕੋਡ ਬਣ ਗਿਆ ਅਸੀਂ ਇਹੀ ਪੇਮੈਂਟ ਤੈਨੂੰ ਵਾਪਸ ਕਰ ਦਾਂਗੇ। ਇੱਥੇ ਨਾ ਕੀ ਹੁੰਦਾ ਵੀ ਕਈ ਬੰਦੇ ਤਾਂ ਪਾ ਦਿੰਦੇ ਆ, ਕਈ ਨਹੀਂ ਪਾਉਂਦੇ ਦੋਸਤੋ। ਹੁਣ ਇਹਨੇ ਐ ਕੀਤਾ ਯਾਰ, ਹੁਣ ਇਹ ਪੜ੍ਹਿਆ ਲਿਖਿਆ ਮੁੰਡਾ ਸੀ, ਇਹ ਕਹਿੰਦਾ ਯਾਰ ਵੀ ਜਦੋਂ ਅਸੀਂ ਪੈਸੇ ਦੇ ਤੇ ਤੈਨੂੰ, ਬਾਰਕੋਡ ਕਨਫਰਮ ਕਰਾਉਣਾ ਤੇਰਾ ਕੰਮ ਆ, ਕੁਰੀਅਰ ਪਹੁੰਚਾਉਣਾ ਤੇਰਾ ਕੰਮ ਆ, ਹੈਂ ਤੂੰ ਆਖੀ ਜਾਂਦਾ ਕਸਟਮ ਕੋਲੇ ਫਸਿਆ ਪਿਆ, ਇਹ ਬਾਰਕੋਡ ਨਹੀਂ ਬਣਦਾ। ਇਹ ਬੰਦਾ ਉਹਦੇ ਨਾਲ ਥੋੜਾ ਜਿਹਾ ਬਹਿਸਿਆ, ਕਹਿੰਦਾ ਬਾਈ ਜੀ ਸਾਨੂੰ ਜਾਂ ਤਾਂ ਪੈਸੇ ਦੇ ਦੇ ਜਾਂ ਬਾਈ ਜੀ ਸਾਡਾ ਕੁਰੀਅਰ ਪਹੁੰਚਾ। ਇੱਥੋਂ ਇਹਨਾਂ ਦੀ ਹੋ ਜਾਂਦੀ ਤੂੰ ਤੂੰ ਮੈਂ ਮੈਂ, ਤੇ ਇਹ ਬਾਈ ਜੀ ਉਹਨੂੰ ਕਹਿ ਦਿੰਦਾ ਬਾਈ ਜੀ ਜੇ ਤਾਂ ਪੈਸੇ ਪਾਏਗਾ ਤੇ ਬਾਰਕੋਡ ਬਣੂਗਾ ਤੇ ਤੇਰਾ ਕੁਰੀਅਰ ਤੇਰੇ ਕੋਲੇ ਪਹੁੰਚ ਜਾਊਗਾ, ਨਹੀਂ ਤਾਂ ਮੇਰੇ ਹੱਥ ਖੜੇ। ਫੇਰ ਇਹ ਚੁੱਪ ਕਰਕੇ ਬਹਿ ਜਾਂਦਾ। ਇਹ ਫਿਰ ਮਨਪ੍ਰੀਤ ਨੂੰ ਮੈਸੇਜ ਕਰਦਾ, ਤੂੰ ਐਂ ਕਰ 15,000 ਤੂੰ ਕਰ, ਮੈਂ ਤੈਨੂੰ ਦਿਖਾ ਦਿੰਦਾ, 15,000 ਤੂੰ ਕਰ, 10,000 ਮੈਂ ਕਰਦਾ ਤੇ ਆਪਾਂ ਬਾਰਕੋਡ ਕਨਫਰਮ ਕਰਵਾ ਲੈਨੇ ਆ। ਵੇ ਇੱਥੇ ਮੈਂ ਤੈਨੂੰ ਹੁਣੇ ਦਿਖਾ ਦਿੰਦਾ, ਆਹ ਦੇਖੋ ਜੀ, 15 ਤੂੰ ਕਰ, 10 ਮੈਂ ਕਰਦਾ ਤੇ ਆਪਾਂ ਬਾਰਕੋਡ ਕਨਫਰਮ ਕਰਾ ਲੈਨੇ। ਇਹ ਕਹਿੰਦਾ ਯਾਰ ਮੈਂ ਕਿਉਂ ਕਰਾਵਾਂ, ਤੂੰ ਆਪਦੇ ਕੋਲੋਂ ਕਰਾ ਕੇ 25,000 ਰੁਪਇਆ ਅਸੀਂ ਤੈਨੂੰ ਦਿੱਤਾ ਆ, ਜਿੰਨਾ ਵੀ ਦਿੱਤਾ ਆ, ਤੂੰ ਆਪਦੇ ਕੋਲੋਂ 25,000 ਰੁਪਇਆ ਭਰ ਕੇ ਤੇ ਤੂੰ ਆਪਦਾ ਬਾਰਕੋਡ ਕਨਫਰਮ ਕਰਾ ਕੇ ਸਾਨੂੰ ਗਿਫਟ ਭੇਜ ਦੇ।
ਉਹਨੂੰ ਪਾ ਦੇ, ਉਹ ਤੈਨੂੰ ਵਾਪਸ ਦੇ ਹੀ ਦਊਗਾ। ਇੱਥੋਂ ਕਹਿੰਦਾ ਬਾਈ ਜੀ ਅਸੀਂ ਨਹੀਂ ਕਰ ਸਕਦੇ, ਜੇ ਤਾਂ ਤੂੰ ਪੈਸੇ ਪਾਉਣਾ ਠੀਕ ਆ, ਨਹੀਂ ਤਾਂ ਸਾਡੇ ਕੋਲ ਤਾਂ ਰਸੀਦ ਹੈਗੀ ਆ, ਵੇਖ ਲਓ ਅਸੀਂ ਤੈਨੂੰ ਕੁਰੀਅਰ ਸੈਂਡ ਕੀਤਾ ਆ, ਆਹ ਸਾਡੇ ਕੋਲ ਰਸੀਦ ਆ, ਹੁਣ ਤੇਰਾ ਕੁਰੀਅਰ ਕਸਟਮ ਕੋਲੇ ਫਸਿਆ ਪਿਆ, ਉਹਦਾ ਜ਼ਿੰਮੇਵਾਰ ਤੂੰ ਆ, ਅਸੀਂ ਤਾਂ ਵੇਖ ਲਓ ਸਾਡੇ ਕੋਲ ਰਸੀਦ ਆ। ਤੇ ਐਂ ਕਰਕੇ ਆਪਦਾ ਖਹਿੜਾ ਛਡਾ ਲੈਂਦੇ। ਇਹਨੂੰ ਜਵਾਬ ਦੇਤਾ ਉਹਨੇ, ਕਹਿੰਦਾ ਵੀ ਮੇਰੇ ਹੱਥ ਖੜੇ ਆ, ਜਿਹੜਾ ਕੁਛ ਕਰਨਾ ਤੂੰ ਕਰ ਲੈ। ਇਹਨੇ ਕੀਤਾ ਵੀ ਯਾਰ ਚੱਲ ਆਪਾਂ ਚੈੱਕ ਤਾਂ ਕਰੀਏ, ਹੋਰ ਤੋਂ ਕਰਕੇ ਦੇਖੀਏ ਇੱਕ ਵਾਰ ਵੀ ਵਾਕਈ ਹੋਰ ਵੀ ਐਂ ਕਰਦੇ ਕਿ ਨਹੀਂ ਆ ਕਰਦੇ। ਇਹਨੇ ਫਿਰ ਕੀ ਕੀਤਾ, ਇੱਕ ਰਮਨਦੀਪ ਨਾਂ ਦੀ ਆਈਡੀ ਚੈੱਕ ਕੀਤੀ, ਆ ਰਹੀ ਰਮਨਦੀਪ। ਇਹਨੇ ਰਮਨਦੀਪ ਨਾਂ ਦੀ ਆਈਡੀ ਤੋਂ ਕੱਪੜੇ ਕੁੱਪੜੇ ਦੁਬਾਰਾ ਇਦਾਂ ਦਾ ਕਰਕੇ ਡੀਲ ਕਰਨੀ ਸਟਾਰਟ ਕਰਤੀ। ਇਹਨਾਂ ਨੇ ਵੀ ਮਨਪ੍ਰੀਤ ਵਾਂਗੂ ਕੰਮ ਕਰਤਾ। ਇਹਨੇ ਕੱਪੜੇ ਪਸੰਦ ਕਰ ਲਏ, ਕਹਿੰਦਾ ਵੀ ਲਓ ਜੀ ਪੇਮੈਂਟ ਤਾਂ ਕਰਨੀ ਪਰ ਪ੍ਰੂਫ ਤਾਂ ਦਿਓ, ਕੋਈ ਆਧਾਰ ਕਾਰਡ ਵਗੈਰਾ ਤਾਂ ਭੇਜੋ। ਤੇ ਰੌਲਾ ਫਿਰ ਇੱਥੇ ਦੋਸਤੋ ਪੈਂਦਾ, ਇੱਥੇ ਜਿਹੜਾ ਆਧਾਰ ਕਾਰਡ ਭੇਜਿਆ ਜਾਂਦਾ ਨਾ ਦੋਸਤੋ, ਇੱਥੇ ਆਧਾਰ ਕਾਰਡ ਭੇਜਿਆ ਜਾਂਦਾ ਸੁਖਵਿੰਦਰ ਸਿੰਘ। ਆਹ ਵੇਖੋ ਜੀ, ਸੁਖਵਿੰਦਰ ਸਿੰਘ ਲਿਖਿਆ ਕੱਲਾ, ਨਾਮ ਚੇਂਜ ਆ, ਜਿੱਥੇ ਮਨਪ੍ਰੀਤ ਸਿੰਘ ਲਿਖਿਆ ਉੱਥੇ ਸੁਖਵਿੰਦਰ ਸਿੰਘ ਲਿਖਤਾ, ਬਾਕੀ ਫੋਟੋ ਸਾਰਾ ਕੁਝ ਸੇਮ। ਠੀਕ ਆ ਦੋਸਤੋ, ਸਾਰਾ ਕੁਝ ਹੀ ਸੇਮ ਬਾਕੀ। ਤੇ ਇਹ US ਵਾਲੇ ਮੁੰਡੇ ਨੂੰ ਪਤਾ ਲੱਗ ਜਾਂਦਾ, ਕਹਿੰਦਾ ਯਾਰ ਆਹ ਤਾਂ ਬਹੁਤ ਵੱਡਾ ਫਰਾਡ ਆ ਯਾਰ, ਇਹ ਤਾਂ ਉਹੀ ਬੰਦਾ ਜਿਹਦੇ ਖਾਤੇ 'ਚ ਮੈਂ ਪਹਿਲਾਂ ਪੈਸੇ ਪਾਏ ਸੀ, ਉਹੀ ਆਧਾਰ ਕਾਰਡ ਬਦਲ ਕੇ ਸਾਨੂੰ ਭੇਜੀ ਜਾਂਦਾ। ਕਹਿੰਦਾ ਵੀ ਇਹ ਤਾਂ ਕੰਮ ਉਲਟਾ ਹੋ ਗਿਆ। ਇਹ ਫਿਰ ਉਹਨੂੰ ਦੁਬਾਰਾ ਕਾਲ ਲਾਉਂਦਾ, ਕਹਿੰਦਾ ਯਾਰ ਤੂੰ ਤਾਂ ਐਂ ਕਰਕੇ ਠੱਗੀ ਮਾਰੀ ਹੈ, ਕਹਿੰਦਾ ਨਹੀਂ ਅਸੀਂ ਤਾਂ ਤੇਰੀ ਸ਼ਿਕਾਇਤ ਕਰਦੇ ਹਾਂ, ਅਸੀਂ ਤੇਰੀਆਂ ਐਂ ਕਰਵਾਉਣੇ ਉਹ ਕਰਾਉਣੇ ਆ। ਤਾਂ ਦੋਸਤੋ ਕੰਮ ਉਲਝਦਾ ਉਲਝਦਾ ਉਹ ਕਹਿ ਜਾਂਦਾ ਯਾਰ ਜਿਹੜਾ ਕੁਛ ਮਰਜ਼ੀ ਕਰ ਲੈ, ਮੈਂ ਤੇਰੇ ਪੈਸੇ ਨਹੀਂ ਦਿੰਦਾ। ਉਹ ਤੁਹਾਨੂੰ ਮੈਂ ਰਿਕਾਰਡਿੰਗਾਂ ਸੁਣਾ ਦਿੰਦਾ।
ਜਾਂ ਕ੍ਰਾਈਮ ਬ੍ਰਾਂਚ ਚਲੇ ਜਾ, ਕਿੱਥੇ ਵੀ ਚਲੇ ਜਾ, ਆਰਡਰ ਕੱਢ ਸਕੇ ਕਢਵਾ ਲਈ, ਜੋ ਕਰ ਸਕਦਾ ਤੂੰ ਕਰਵਾ ਲਈ, ਜਾ। ਜੋ ਤੇਥੋਂ ਬਣਦਾ ਉਹ ਕਰਵਾ ਲਈ, ਜਾਂ ਕਰਾ ਲੈ ਜਾ। ਘੰਟਾ ਨਹੀਂ ਨਿਕਲਦਾ ਹੁਣ ਆਰਡਰ, ਨਾ ਨਿਕਲੂਗਾ, ਨਾ ਨਿਕਲਣ ਦੇਣਾ ਮੈਂ, ਠੀਕ ਹੈ? ਤੂੰ ਆਪਦਾ ਜ਼ੋਰ ਲਾ ਲਈ, ਮੈਂ ਆਪਦਾ ਜ਼ੋਰ ਲਾ ਲੂੰਗਾ।
ਦੇਖੋ ਜੀ, ਐਂ ਠੱਗੀ ਕਰਦੇ ਆ ਇਹ। ਪਹਿਲਾਂ ਤਾਂ ਪੈਸੇ ਲੈ ਲਏ ਕੱਪੜਿਆਂ ਦੇ ਬਹਾਨੇ, ਫਿਰ ਪੈਸੇ ਲੈ ਲੈਂਦੇ ਕਸਟਮ 'ਚ ਤੁਹਾਡਾ ਕੁਰੀਅਰ ਫਸ ਗਿਆ ਬਾਈ ਜੀ ਪੈਸੇ ਦੇ ਦਿਓ, ਉਦੋਂ ਲੈ ਲੈਂਦੇ ਆ। ਤੇ ਕੁਰੀਅਰ ਬਾਈ ਜੀ ਤੁਹਾਡੇ ਤੱਕ ਪਹੁੰਚਣਾ ਨਹੀਂ। ਇਹਦੋਂ ਚੰਗਾ ਆਪਦੇ ਮਾਂ ਪਿਓ ਨੂੰ ਫੋਨ ਕਰੋ ਵੀ ਸਾਨੂੰ ਇਦਾਂ ਦਾ ਕਰਕੇ ਗਰਮ ਕੱਪੜੇ ਅਰੇਂਜ ਕਰੋ ਤੇ ਸਾਨੂੰ ਕੁਰੀਅਰ ਤੁਸੀਂ ਕਰ ਦਿਓ, ਉਹ ਤੁਹਾਨੂੰ ਸਸਤੇ ਪੈਣਗੇ। ਤੇ ਇਹ ਠੱਗੀ ਬਹੁਤ ਸਾਰੇ ਪੰਜਾਬੀਆਂ ਨਾਲ ਹੋਈ ਆ। ਇਹ ਇੰਸਟਾਗ੍ਰਾਮ ਤੇ ਕਰਦੇ ਆ, ਮਨਪ੍ਰੀਤ ਦੀ ਨਾਂ ਦੀ ਆਈਡੀ ਬਣਾ ਲੈਂਦੇ ਆ, ਰਮਨੀਤ ਸਿੰਘ ਦੇ ਨਾਂ ਦੀ ਆਈਡੀ ਬਣੀ ਹੋਈ ਆ, ਉੱਥੇ ਤੁਹਾਨੂੰ ਕੱਪੜੇ ਦਿਖਾ ਦੇਣਗੇ ਸੋਹਣੇ ਸੋਹਣੇ, ਨਾਲੇ ਤੁਹਾਨੂੰ ਆਖਣਗੇ ਆਹ ਐਡਾ ਸੋਹਣਾ ਬ੍ਰਾਂਡ ਤੁਹਾਨੂੰ ਇੰਨੇ 'ਚ ਦੇਵਾਂਗੇ ਅਸੀਂ, ਤੁਹਾਡੇ ਨਾਲ ਗੱਲ ਬਹੁਤ ਸੋਹਣੀ ਕਰਨਗੇ। ਤੇ ਦੋਸਤੋ ਇਹ ਦਿੱਲੀ ਬੈਠੇ ਆ, ਦਿੱਲੀ 'ਚ ਇਹ ਕੰਮ ਹੋ ਰਿਹਾ ਆਨਲਾਈਨ ਕਲੋਥਿੰਗ ਐਸੈਸਰੀਜ਼ ਦੇ ਜ਼ਰੀਏ। ਪੰਜਾਬੀ ਭਰਾ ਕਰ ਰਹੇ ਆ, ਪੰਜਾਬੀ ਪੰਜਾਬੀ ਨੂੰ ਵੱਢੀ ਤੁਰਿਆ ਆਉਂਦਾ, ਤੇ ਇਹ ਕਰਦੇ ਬਾਹਰਲੇ ਬੰਦੇ ਨਾਲ ਹੀ ਆ ਜਿਹੜਾ ਬਾਹਰ ਵਸਿਆ ਹੁੰਦਾ। ਤੇ ਦੋਸਤੋ ਜੇਕਰ ਤੁਸੀਂ ਕਹਿੰਦੇ ਵੀ ਤੁਸੀਂ ਬਚੇ ਰਹੋ, ਜੇਕਰ ਤੁਹਾਡਾ ਕੋਈ ਸੱਜਣ ਮਿੱਤਰ ਬਾਹਰ ਬੈਠਾ ਉਹ ਕੱਪੜੇ ਮੰਗਾ ਰਿਹਾ ਤੇ ਉਹਦੇ ਨਾਲ ਠੱਗੀ ਨਾ ਹੋਵੇ, ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਮੈਂ ਬਾਈ ਦੇ ਕਹਿਣ ਤੇ ਪਾ ਰਿਹਾ। ਉਹਨੇ ਮੈਨੂੰ ਬਹੁਤ ਕਿਹਾ ਯਾਰ ਬਾਈ ਹੈਲਪ ਕਰੋ, ਤੁਸੀਂ ਪਾਓ ਤਾਂ ਜੋ ਕੋਈ ਹੋਰ ਪੰਜਾਬੀ ਬਚ ਸਕੇ। ਤਾਂ ਦੋਸਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।